ਅੱਜ ਏਟੀਏ ਰੋਡ ਵਿਖੇ ਚੱਲ ਰਹੇ ਕੰਮ ਦੀ ਨਿਗਰਾਨੀ ਕੀਤੀ ਗਈ। ਇਲਾਕਾ ਨਿਵਾਸੀਆਂ ਨੂੰ ਮੌਕੇ ਤੇ ਲੈ ਕੇ ਦਸ ਇੰਚੀ ਮਾਲ ਚੈੱਕ ਕਰਾਇਆ ਗਿਆ, ਨਾਲ ਰੋਡ ਜਾਲੀਆਂ, ਗਟਰ ਜਿਹੜੇ ਇਹਨਾਂ ਦੇ ਲਾ ਰਹੇ, ਉਹਦੀ ਕੁਆਲਿਟੀ ਚੈੱਕ ਕਰੀ ਗਈ ਤੇ ਲਗਭਗ ਲੋਕਾਂ ਦੀ ਚੈਕਿੰਗ ਦੇ ਮੁਤਾਬਕ ਸਾਰਾ ਕੁਝ ਸਹੀ ਹੈ। ਬਾਕੀ ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਤੁਹਾਡੇ ਟੈਕਸਾਂ ਦੇ ਪੈਸੇ ਨਾਲ ਸੜਕ ਬਣਦੀ ਹੈ, ਆਪਦੀ ਨਿਗਰਾਨੀ ਵਿੱਚ ਸੜਕ ਬਣਾਈਏ। ਜਿਵੇਂ ਆਪਣਾ ਘਰ ਜਾਂ ਦੁਕਾਨ ਆਪਣੀ ਬਣਦੀ ਹੈ, ਆਪਾਂ ਖੜ ਕੇ ਮਿਸਤਰੀ ਤੋਂ ਕੰਮ ਕਰਾਉਂਦੇ ਆ, ਇਸੇ ਤਰ੍ਹਾਂ ਇਹਨਾਂ ਲੋਕਾਂ ਨੂੰ ਬੇਨਤੀ ਕਰੂੰਗਾ, ਖੜ ਕੇ ਆਪਣਾ ਕੰਮ ਕਰਾਓ ਤਾਂ ਕਿ ਜਿਹੜੀ ਇਹ ਸੜਕ ਹੈ, ਇਹਦੀ ਜਿਹੜੀ ਹੈ ਇਹ ਉਮਰ ਵਧੇ। ਜਦੋਂ ਕੰਮ ਮਟੀਰੀਅਲ ਕੁਆਲਿਟੀ ਮੁਤਾਬਕ ਹੋਊਗਾ ਤਾਂ ਫਿਰ ਸੜਕ ਲੰਬਾ ਸਮਾਂ ਚੱਲਦੀ।
ਜਿਸ ਤਰ੍ਹਾਂ ਲੋਕੀ ਬਹੁਤ ਜ਼ਿਆਦਾ ਉੱਪਰ ਲੰਘਣ ਲੱਗ ਪੈਂਦੇ, ਉਹਨਾਂ ਨੂੰ ਤੁਸੀਂ ਕੁਛ ਕਹਿਣਾ ਚਾਹ ਰਹੇ ਹੋ?
ਹਾਂ, ਮੈਂ ਬੇਨਤੀ ਕਰੂੰਗਾ ਵੀ ਅਹ, ਅੱਗੇ ਪੰਦਰਾਂ ਵੀਹ ਸਾਲ ਆਪਾਂ ਪ੍ਰਕੋਪ ਚੱਲਿਆ, ਇੱਥੇ ਸੜਕ ਨਾਂ ਦੀ ਕੋਈ ਚੀਜ਼ ਨਹੀਂ। ਹੁਣ ਜਿੰਨਾ ਚਿਰ ਬਣਦੀ ਹੈ, ਓਨਾ ਚਿਰ ਆਪਾਂ ਸਬਰ ਕਰੀਏ ਤਾਂ ਕਿ ਇਹ ਬਣਨ ਦੇ ਵਿੱਚ, ਜਿਵੇਂ ਉਹ ਤੁਹਾਨੂੰ ਦਿਖਾਊਂਗਾ ਮੈਂ ਟਾਇਰ ਕਿਸ ਤਰ੍ਹਾਂ ਛਪੇ ਹੋਏ ਟਾਇਰ ਨੇ, ਇਹ ਹੌਲੀ ਹੌਲੀ ਫਿਰ ਜਿਹੜੀ ਹੈ ਸੜਕ ਨੂੰ ਖਰਾਬ ਕਰ ਦਿੰਦੇ।
ਹਾਂਜੀ, ਬਿਲਕੁਲ ਠੀਕ ਬਣ ਰਿਹਾ ਜੀ। ਜਿੰਨਾ ਵੀ ਮਟੀਰੀਅਲ ਪਾਇਆ ਹੈ, ਪੂਰਾ ਪ੍ਰੋਪਰ ਪੈ ਰਿਹਾ ਜੀ।
ਪ੍ਰੋਪਰ ਪੈ ਰਿਹਾ?
ਹਾਂਜੀ ਹਾਂਜੀ।
ਸਿੱਧੂ ਸਾਹਿਬ ਕਹਿ ਰਹੇ ਨੇ ਵੀ ਤੁਸੀਂ ਆ ਕੇ ਚੈੱਕ ਕਰ ਸਕਦੇ ਦੁਬਾਰਾ ਦੁਬਾਰਾ ਵੀ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਆ ਕੇ ਚੈੱਕ ਕਰ ਲਓ, ਬਿਲਕੁਲ ਸਹੀ ਮਟੀਰੀਅਲ ਪਾ ਰਿਹਾ।
ਕਿੱਦਾਂ ਦੇਖਦੇ ਹੋ ਕੰਮ ਸਿੱਧੂ ਸਾਹਿਬ ਦੇ?
ਬਿਲਕੁਲ ਠੀਕ ਹੋ ਰਿਹਾ ਜੀ, ਵਧੀਆ ਕੰਮ ਹੋ ਰਿਹਾ।